ਜਿਹੜੇ ਬਲੇਡ ਨੇ ਇਹ ਅਲਮੂਨੀਅਮ ਦੇ ਪਾਉਣੇ ਆਪਾਂ, ਆਮ ਇਹ ਲੋਹੇ ਦਾ ਪੈ ਜਾਂਦਾ, ਆਪਾਂ ਇਹ ਵੀ ਅਲਮੂਨੀਅਮ ਦਾ ਪਾਉਣੇ ਆ।
ਠੀਕ ਹੈ। ਠੀਕ ਹੈ ਜੀ।
ਵੀ ਯਾਰ ਬਲੇਡ ਵੀ ਗਲੇ ਨਾ, ਜਦੋਂ ਬਲੇਡ ਗਲ ਜਾਂਦਾ ਬਾਈ, ਇਹ ਬਬਲਿੰਗ ਕਰਨ ਲੱਗ ਜਾਂਦਾ, ਫਿਰ ਕੂਲਰ ਸਾਊਂਡ ਕਰਦਾ।
ਠੀਕ ਹੈ।
ਇਹਦੇ ਕਈ ਕੰਮ ਨੇ ਜੀ, ਜਿਵੇਂ ਹੁਣ ਇਹ ਕਾਊਂਟਰ ਸਾਈਜ਼ ਕੂਲਰ ਹੈ, ਕਾਊਂਟਰ ਵਾਸਤੇ ਵੀ ਯੂਜ਼ ਕਰ ਸਕਦੇ ਆ, ਰਸੋਈ ਦੀ ਸੈਲਫ ਤੇ ਧਰ ਸਕਦੇ ਆ ਜੀ।
ਕਾਊਂਟਰ ਸਾਈਜ਼। ਹੂੰ
ਜੇ ਕੋਈ ਪੈਟ ਹੈ ਘਰੇ, ਜਿਵੇਂ ਡੌਗ ਡੂਗ ਰੱਖਿਆ, ਹੋਰ ਰੱਖਿਆ, ਉੱਥੇ ਲਾ ਸਕਦੇ ਆ।
ਹੂੰ ਹੂੰ।
ਜਿਵੇਂ ਆਹ ਸੁੱਚ ਲਾ ਲਓ, SGI company ਦੀ ਸੁੱਚ ਹੈ ਬਾਈ।
ਕੁਆਲਿਟੀ ਹੈ ਸਾਰੀ।
ਆਹ SGI company ਮੰਨੀ ਪਰਮੰਨੀ ਹੈ, ਮੰਨ ਲਓ SGI company ਸੁੱਚ ਹੈ, ਬਕਾਇਦਾ ਕਵਰ ਲੱਗਿਆ ਸਾਰਾ ਕੁਝ।
ਅੱਛਾ।
ਜਿਵੇਂ ਆਹ ਲੀਡ ਹੈ, ਇਹ
ਗੂਗਲ ਬੰਦਾ ਜੇ ਕੋਈ ਉਹ ਗੂਗਲ ਕਰਕੇ ਦੇਖ ਸਕਦਾ।
ਜਿਵੇਂ ਮਰਜ਼ੀ ਚੈੱਕ ਕਰ ਸਕਦਾ ਵੀਰੇ। ਜਿਵੇਂ ਆਹ ਲੀਡ ਹੈ, ਆਹ ਲੀਡ ਦੀ ਕੁਆਲਿਟੀ ਜਿਵੇਂ ਮਰਜ਼ੀ, ਸਰਵੋ ਦੀ ਲੀਡ ਹੈ ਇਹ।
ਹਾਂਜੀ
ਮਤਲਬ ਨਾਰਮਲ ਦਾ ਯਾਰ ਕੁਝ ਵੀ ਨਹੀਂ ਪਾਉਂਦੇ ਅਸੀਂ।
ਹਾਂਜੀ ਹਾਂਜੀ। ਨਹੀਂ,
ਇਹ ਵੀ ਆਪਾਂ ਸਟੀਲ 'ਚ ਤਿਆਰ ਕਰਵਾਈ ਆ ਹੁਣ।
ਠੀਕ ਹੈ ਬਾਈ।
ਮਤਲਬ ਕਹਿਣ ਦਾ ਵੀ ਯਾਰ ਇਹਦੀ ਨਾ ਹੁਣ ਇਹਦੇ ਪਾਣੀ ਲੱਗਦਾ ਇਧਰੋਂ ਅੰਦਰੋਂ, ਜਦੋਂ ਆਪਾਂ ਹਨੀ ਪੈਣਾ ਥੋੜਾ ਬਹੁਤ ਛਿੱਟੇ ਤਾਂ ਲੱਗਦੀ ਹੈ, ਉਦੋਂ ਬਾਅਦ ਇਹ 3-4 ਸਾਲ ਬਾਅਦ ਖਰਾਬ ਹੋ ਜਾਂਦਾ ਸੀ, ਕੂਲਰ ਨੂੰ ਵੀ ਖਰਾਬ ਕਰਦਾ ਸੀ।
ਹੂੰ ਹੂੰ। ਲੱਗਦਾ ਹੀ ਆ। ਹੂੰ ਹੂੰ
ਫਿਰ ਇਹ ਵੀ ਆਪਾਂ ਸਟੀਲ ਦਾ ਕਰਤਾ। ਸ਼ੱਕ ਵੀ ਹੋਏ ਵੀ ਯਾਰ ਪਤਾ ਨਹੀਂ ਸਟੀਲ ਸਹੀ ਹੈ ਕਿ ਨਾ, 50 ਰੁਪਏ ਦੀ ਸ਼ੀਸ਼ੀ ਆਉਂਦੀ ਹੈ ਕੈਮੀਕਲ ਦੀ, ਆਮ ਮਿਲ ਜਾਂਦੀ ਹੈ ਕਹਿ ਕੇ, ਮੰਨ ਲਓ ਚੈੱਕ ਕਰ ਸਕਦਾ ਬੰਦਾ ਡ੍ਰੌਪ ਪਾ ਕੇ ਵੀ ਚੈੱਕ ਹੋ ਜਾਂਦਾ ਵੀ ਇਹ 304 ਗ੍ਰੇਡ ਦੀ ਸਟੀਲ।
ਹੂੰ ਹੂੰ ਹੂੰ। ਗਰਮੀ ਦਾ ਮੌਸਮ ਆ ਗਿਆ ਦੋਸਤੋ, ਕੂਲਰਾਂ ਦੀ ਸੇਲ ਹੈ ਜਿਹੜੀ ਉਹ ਸ਼ੁਰੂ ਹੋ ਗਈ। ਕੂਲਰਾਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੈਗੀ ਕਿ ਆਪਾਂ ਲੈ ਕੇ ਆਉਣੇ ਆ, 3-4 ਸਾਲਾਂ ਬਾਅਦ ਉਹ ਗਲ ਜਾਂਦੇ ਆ, ਕਿਉਂਕਿ ਪਾਣੀ ਪੰਜਾਬ ਦੇ ਹਰ ਇੱਕ ਜਗ੍ਹਾ ਤੇ ਖਰਾਬ ਨੇ। ਤੁਹਾਡੇ ਲਈ ਅੱਜ ਇਹੋ ਜਿਹੇ ਕੂਲਰ ਲੈ ਕੇ ਆਏ ਜਿਨ੍ਹਾਂ ਦੀ 25 ਸਾਲ ਦੀ ਗਾਰੰਟੀ ਹੈ ਗਲਣ ਦੀ। ਸਟੀਲ ਦੇ ਕੂਲਰ ਦੋਸਤੋ, ਭੱਚੂ ਮਕੈਨੀਕਲ ਵਰਕਸ ਵਾਲਿਆਂ ਦੇ ਆਪਾਂ ਖੜੇ ਆ, BMW ਵਾਲਿਆਂ ਦੇ। BMW ਦੀਆਂ ਕਾਰਾਂ ਵੀ ਬਹੁਤ ਜਿਵੇਂ ਕਹਿੰਦੇ ਆ ਦੁਨੀਆ ਦੇ ਵਿੱਚ ਨਾਮ ਮੰਨਿਆ ਜਾਂਦਾ, ਉਵੇਂ ਜਿਵੇਂ ਇਹ ਕੂਲਰ ਬਣਾਤੇ BMW ਦੇ ਭਰਾਵਾਂ ਨੇ। ਤੇ ਸਾਰੀ ਗੱਲਬਾਤ ਆਪਾਂ ਕਰਾਂਗੇ ਤੇ ਤੁਹਾਨੂੰ ਦੱਸਾਂਗੇ ਕੀ ਇਹਦੀਆਂ ਖਾਸੀਅਤਾਂ ਨੇ, ਕਿਵੇਂ ਇਹਦੀ 25 ਸਾਲ ਦੀ ਗਾਰੰਟੀ ਹੈ ਤੇ ਰੇਟ ਵਗੈਰਾ ਸਾਰਾ ਤੁਹਾਨੂੰ ਬੋਲਾਂਗੇ। ਜੁੜੇ ਰਹੋ ਵੀਡੀਓ ਨਾਲ। ਆਜੋ ਜੀ, ਕਰਦੇ ਆਂ ਗੱਲਬਾਤ। ਹਾਂਜੀ ਹਰਿੰਦਰ ਜੀ, ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਮੌਜ ਹੈ ਜੀ, ਮੌਜ।
ਹੋਰ ਜੀ ਠੀਕ ਠਾਕ ਹੋ ਜੀ? ਤੇ ਆਹ ਦੇਖੋ ਜੀ, ਆਹ ਕੂਲਰ ਨੇ ਬਈ 25 ਸਾਲ ਦੀ ਗਾਰੰਟੀ ਵਾਲੇ ਕਿਵੇਂ ਬਣਾ ਰਹੇ ਹੋ ਇਹ? ਅੱਜ ਕੱਲ ਤਾਂ ਗਾਰੰਟੀ ਕੋਈ 6 ਮਹੀਨਿਆਂ ਦੀ ਨਹੀਂ ਦਿੰਦਾ।
ਹਾਂਜੀ, ਗੱਲ ਪਤਾ ਕੀ ਹੈ ਵੀਰ ਜੀ, ਜਿਹੜਾ ਇਹਦੇ ਮਟੀਰੀਅਲ ਲੱਗਿਆ ਜਿਵੇਂ ਆਹ, ਇਹ 304 ਗ੍ਰੇਡ ਸਟੀਲ ਹੁੰਦਾ।
ਅੱਛਾ ਜੀ।
ਜਿਵੇਂ ਆਪਾਂ ਨਾਰਮਲ ਦੇਖਦੇ ਹਾਂ, ਅਸਲ ਸਟੀਲ ਲੋਕਾਂ ਨੂੰ ਸਿਰਫ ਭਾਂਡਿਆਂ ਵਾਲੀ ਸਟੀਲ ਪਤਾ ਜ਼ਿਆਦਾ ਤਾਂ।
ਹਾਂਜੀ ਹਾਂਜੀ।
ਇਹ ਜਿਹੜਾ ਭਾਂਡਿਆਂ ਦੇ ਸਟੀਲ ਹੁੰਦਾ, ਇਹ ਵਧੀਆ ਤੋਂ ਵਧੀਆ ਵੀ 202 ਗ੍ਰੇਡ ਲੱਗਦਾ, ਉਦੋਂ ਡਾਊਨ ਹੀ ਹੁੰਦੇ ਆ ਭਾਂਡੇ ਤਾਂ।
ਹੂੰ।
ਜੇ ਆਪਾਂ ਬਾਹਲਾ ਵਧੀਆ ਵੀ ਤਾਂ 202 ਗ੍ਰੇਡ ਦਾ ਭਾਂਡਾ ਬਣਦਾ।
ਅੱਛਾ ਜੀ।
ਤਾਂ ਇਹ ਜਿਹੜਾ ਕੂਲਰ ਹੈ 304 ਗ੍ਰੇਡ ਚ ਬਣਦਾ ਸਟੀਲ ਦੇ ਵਿੱਚ।
ਠੀਕ ਹੈ ਜੀ।
ਮਤਲਬ ਸਟੀਲ ਦੀ ਇਹਦੀ ਮਿਆਦ ਤਾਂ ਕਾਫੀ ਜ਼ਿਆਦਾ ਹੈ, 25 ਸਾਲ ਤੱਕ ਤਾਂ ਮੰਨ ਲਓ ਇਹਨੂੰ ਕੁਝ ਵੀ ਨਹੀਂ ਹੋਣ ਲੱਗਿਆ ਜੀ।
ਅੱਛਾ ਜੀ। ਠੀਕ ਹੈ ਜੀ।
ਹਾਂਜੀ
25 ਸਾਲ ਦੀ ਮਤਲਬ 25 ਸਾਲ ਤੱਕ ਤਾਂ ਮਤਲਬ ਜਿੰਨਾ ਮਰਜ਼ੀ ਕੋਈ ਖਾਰਾ ਪਾਣੀ ਹੈ, ਸੋਰੇ ਵਾਲਾ, ਜਿਵੇਂ ਮਰਜ਼ੀ ਹੈ।
ਹਾਂ, ਜਿਸ ਤਰ੍ਹਾਂ ਦਾ ਵੀ ਮਰਜ਼ੀ ਪਾਣੀ ਪਾਈ ਜਾਵੇ ਵਿੱਚ ਇਹਦੇ, ਇਹਨੇ ਗਲਣਾ ਨਹੀਂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਮੇਨ ਸਮੱਸਿਆ ਕੂਲਰ ਗਲਣ ਦੀ ਹੁੰਦੀ ਹੈ ਜੀ।
ਹੂੰ।
ਮੋਟਰ ਵਗੈਰਾ ਤਾਂ ਤਕਰੀਬਨ ਠੀਕ ਹੀ ਰਹਿੰਦੀ ਹੈ ਮੋਟਰਾਂ, ਤੇ ਗਲਣ ਦਾ ਹੀ ਸਮੱਸਿਆ ਹੁੰਦੀ ਹੈ ਕੂਲਰ ਨੂੰ, ਉਹ ਆਪਾਂ ਖਤਮ ਕਰਤੀ ਸਟੀਲ ਕਰਕੇ।
ਠੀਕ ਰਹਿੰਦੀ ਹੈਗੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਦੋਸਤੋ ਆਜੋ ਆਪਾਂ ਕਰਦੇ ਹਾਂ ਗੱਲਬਾਤ, ਬਾਈ ਦੀ ਫੈਕਟਰੀ ਦਾ ਗੇੜਾ ਮਰਵਾਉਣੇ ਆ ਤੁਹਾਨੂੰ ਸਾਰਾ। ਤੇ ਆਹ ਦੇਖੋ, ਇਹਨਾਂ ਦੀ ਖਾਸੀਅਤ ਇਹ ਹੈਗੀ, ਬਾਈਆਂ ਦੇ ਕੂਲਰ ਨਾ ਸਿਆਲ 'ਚ ਵੀ ਵਿਕੀ ਗਏ ਨੇ, ਇੰਨੀ ਡਿਮਾਂਡ ਹੈ ਇਹਨਾਂ ਦੀ।
ਹਾਂਜੀ।
ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂਗੇ, ਛੋਟੇ ਹਾਥੀ ਲਈ ਬਣਾਇਆ ਕੂਲਰ ਭਰਾਵਾਂ ਨੇ।
ਛੋਟੇ ਹਾਥੀ ਲਈ ਤੇ।
ਵੀਰ ਜੀ, ਗੱਲ ਇੰਨਾ ਪਤਾ ਕੀ ਹੈ, ਹੁਣ ਆਪਾਂ ਨੂੰ ਕਈ ਸਾਲ ਹੋ ਗਏ ਕੰਮ ਕਰਦਿਆਂ ਨੂੰ, ਜਿਵੇਂ 6-7 ਸਾਲ ਹੋ ਗਏ, 3-4 ਸਾਲ ਤੋਂ ਤਾਂ ਆਪਾਂ ਨੈੱਟ ਤੇ ਵੀ ਕਿੰਨੇ ਵਧੀਆ ਤਰੀਕੇ ਨਾਲ ਸਾਰਿਆਂ ਨੂੰ ਪਤਾ ਹੀ ਆ, ਹੁਣ ਆਪਾਂ ਵੀਡੀਓ ਵਗੈਰਾ ਪਾ ਰਹੇ ਆ।
ਹਾਂਜੀ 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 ਹਾਂਜੀ।
ਤੇ
ਵੀਡੀਓ ਆਪਾਂ ਪਹਿਲਾਂ ਵੀ ਪਾਈ ਸੀ ਦੋਸਤੋ, ਆਹ ਚੀਜ਼ ਨਾ ਪਹਿਲਾਂ ਬਾਈਆਂ ਦੀ ਹੋਰ ਸੀਗੀ, ਇਹ ਵੀ ਸਟੀਲ ਦੀ ਕਰਤੀ ਹੈ ਨਾ।
ਹਾਂਜੀ, ਪਹਿਲਾਂ ਜਿਸਤੀ ਚਾਦਰ ਦੀ ਬਣਦੀ ਸੀ, ਜਿਵੇਂ ਕੂਲਰ ਬਣਦਾ ਜਿਹੜਾ।
ਠੀਕ ਹੈ, ਆ ਜਿਹੜੀ ਮੂਰਲੀ ਜਾਲੀ ਆ।
ਹਾਂ, ਆਹ ਗਰਿੱਲ ਇਹ ਵੀ ਆਪਾਂ ਸਟੀਲ 'ਚ ਤਿਆਰ ਕਰਵਾਈ ਆ ਹੁਣ।
ਠੀਕ ਹੈ ਬਾਈ।
ਮਤਲਬ ਕਹਿਣ ਦਾ ਵੀ ਯਾਰ ਇਹਦੀ ਨਾ ਹੁਣ ਇਹਦੇ ਪਾਣੀ ਲੱਗਦਾ ਇਧਰੋਂ ਅੰਦਰੋਂ, ਜਦੋਂ ਆਪਾਂ ਹਣੀ ਪੈਣਾ ਥੋੜਾ ਬਹੁਤ ਛਿੱਟੇ ਤਾਂ ਲੱਗਦੀ ਹੈ, ਉਦੋਂ ਬਾਅਦ ਇਹ 3-4 ਸਾਲ ਬਾਅਦ ਖਰਾਬ ਹੋ ਜਾਂਦਾ ਸੀ, ਕੂਲਰ ਨੂੰ ਵੀ ਖਰਾਬ ਕਰਦਾ ਸੀ।
ਹੂੰ ਹੂੰ ਲੱਗਦਾ ਹੀ ਆ। ਹੂੰ ਹੂੰ ਠੀਕ ਹੈ ਬਾਈ,
ਫਿਰ ਇਹ ਵੀ ਆਪਾਂ ਸਟੀਲ ਦਾ ਕਰਤਾ। ਮੇਰੀ ਇਹ ਇੱਛਾ ਹੁੰਦੀ ਹੈ ਵੀ ਯਾਰ ਕੁਝ ਵੀ ਇਹਦੇ 'ਚ ਉਹੇ ਜਿਹਾ ਨਾ ਰਵੇ।
ਠੀਕ ਹੈ ਜੀ।
ਹਾਂਜੀ
ਤੇ ਆਹ ਦੇਖੋ ਦੋਸਤੋ, ਤੇ ਇਹਦਾ ਬਾਈ ਇਹ ਤਾਂ ਹੋ ਗਈ ਤੁਸੀਂ ਬਾਡੀ ਦੀ ਗਾਰੰਟੀ 25 ਸਾਲ ਦੀ, ਤੇ ਆਹ ਮੋਟਰ ਦੀ, ਫਰਾਂ ਦੀ, ਇਹਦੇ ਬਾਰੇ ਵੀ ਦੱਸੋ।
ਹਾਂਜੀ ਹਾਂਜੀ। ਇਹ ਜਿਹੜਾ ਮੋਟਰ ਹੈ ਜੀ, ਮੋਟਰ ਇਹ ਕਾਪਰ ਵਾਈਂਡਿੰਗ ਮੋਟਰ ਹੁੰਦੀ ਹੈ, ਤਾਂਬੇ ਦੇ ਵਿੱਚ ਬੰਨੀ ਵੀ ਹੁੰਦੀ ਹੈ ਮੋਟਰ।
ਠੀਕ ਹੈ, ਠੀਕ ਹੈ।
ਇਹਦੀ 2 ਸਾਲ ਦੀ ਗਾਰੰਟੀ ਮੋਟਰ ਦੀ ਆਉਂਦੀ ਹੈ ਜੀ। 2 ਸਾਲ ਮੋਟਰ ਜੇ ਮੱਚ ਜੇ ਕਰ ਜੇ, ਬਦਲ ਕੇ ਨਵੀਂ ਦੇ ਦਿੰਦੇ ਆਪਾਂ ਅਗਲੇ ਨੂੰ।
ਹੂੰ
ਇਹ ਨਹੀਂ ਵੀ ਰਿਪੇਅਰ ਕਰਾ ਕੇ ਦੇਵਾਂਗੇ ਜਾਂ ਕੁਝ ਵੀ ਕਰਾ ਕੇ ਦੇਵਾਂਗੇ, ਬਦਲ ਕੇ ਨਵੀਂ।
ਠੀਕ ਹੈ ਬਾਈ। ਤੇ ਆਹ ਵੀ ਬਹੁਤ ਗਲਦੇ ਆ ਫਰਜ਼।
ਅੱਜ ਇਹ ਜਿਹੜੇ ਬਲੇਡ ਨੇ ਇਹ ਅਲਮੂਨੀਅਮ ਦੇ ਪਾਉਣੇ ਆਪਾਂ, ਆਮ ਇਹ ਲੋਹੇ ਦਾ ਪੈ ਜਾਂਦਾ, ਆਪਾਂ ਇਹ ਵੀ ਅਲਮੂਨੀਅਮ ਦਾ ਪਾਉਣੇ ਆ ਵੀ ਯਾਰ ਬਲੇਡ ਵੀ ਗਲੇ ਨਾ।
ਠੀਕ ਹੈ, ਠੀਕ ਹੈ ਜੀ,
ਜਦੋਂ ਬਲੇਡ ਗਲ ਜਾਂਦਾ ਬਾਈ, ਇਹ ਬਬਲਿੰਗ ਕਰਨ ਲੱਗ ਜਾਂਦਾ, ਫਿਰ ਕੂਲਰ ਸਾਊਂਡ ਕਰਦਾ। ਤਾਂ ਕਰਕੇ ਅਲਮੂਨੀਅਮ ਦਾ ਨਾਲੇ ਦਾ ਬੈਲੈਂਸ ਵਧੀਆ ਬਣਿਆ ਰਹਿੰਦਾ, ਨਾਲੇ ਗਲਦਾ ਨਹੀਂ ਗਾ ਜੀ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੱਕ ਹੋਰ ਸਮੱਸਿਆ ਆਉਂਦੀ ਹੈ ਕੂਲਰ ਦੇ ਵਿੱਚ, ਕਰੰਟ ਦੀ ਬਹੁਤ ਸਮੱਸਿਆ ਬਾਈ।
ਹਾਂਜੀ ਹਾਂਜੀ। ਜਿਹੜਾ ਕਰੰਟ ਤੋਂ ਬਚਾਉਣ ਵਾਸਤੇ ਜਿਵੇਂ ਆਹ ਆਪਣਾ ਮੇਲ ਫੀਮੇਲ ਰਬੜ ਲੱਗੀ ਹੈ, ਇਹ ਜਿਵੇਂ ਕਈ ਮੌਕੇ ਮਤਲਬ ਇਹ ਮੋਟਰ ਸ਼ਾਰਟ ਵੀ ਹੁੰਦੀ ਹੈ ਮੰਨ ਲਓ ਵੀ, ਤਾਂ ਇਹਦੇ 'ਚ ਬਾਹਰਲੀ ਬੋਡੀ 'ਚ ਨਹੀਂ ਕਰੰਟ ਆਊਗਾ।
ਅੱਛਾ ਜੀ। ਹੂੰ ਕਰੰਟ ਨਹੀਂ ਆਊਗਾ।
ਹਾਂ, ਆ ਜਿਹੜਾ ਕਾਵਲੇ ਵਿੱਚ ਦੀ ਰਬੜ ਸਾਰੀ ਦੀ ਸਾਰੀ ਰਬੜ ਪਾਈ ਵੀ ਹੈ, ਕਾਵਲਾ ਕਿਤੇ ਵੀ ਇਹਦੇ ਨਾਲ ਅਟੈਚ ਨਹੀਂ ਹੋ ਗਿਆ ਬਾਡੀ ਨਾਲ, ਤੇ ਰਬੜ ਨਾਲ ਹੀ ਅਟੈਚ ਹੈ, ਤਾਂ ਕਰਕੇ ਇਧਰੋਂ ਕਰੰਟ ਨਹੀਂ ਆਉਂਦਾ।
ਹੂੰ ਠੀਕ ਹੈ ਜੀ। ਮਤਲਬ ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਇਹ ਤਾਂ ਇੱਕ ਤਾਂ ਸਿਕਿਉਰਿਟੀ ਆ ਲਾਈਫ ਦੀ, ਲਾਈਫ ਦੀ ਸਿਕਿਉਰਿਟੀ ਵੀ ਕਰਤੀ, ਦੂਜੀ ਮਤਲਬ ਸਿਕਿਉਰਿਟੀ ਕਰਤੀ ਮਤਲਬ ਬੰਦੇ ਦੀ ਲਾਈਫ ਦੀ, ਕੂਲਰ ਪਲੱਸ ਬੰਦੇ ਦੀ ਲਾਈਫ ਦੀ ਵੀ ਸਿਕਿਉਰਿਟੀ ਆ, ਕਰੰਟ ਆਉਣ ਨਹੀਂ ਦਿੰਦਾ ਵਿੱਚ, ਜੇ ਸ਼ਾਰਟ ਵੀ ਹੋ ਜੂ ਮੋਟਰ।
ਹਾਂਜੀ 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 ਹਾਂਜੀ। ਕੂਲਰ ਦੀ ਲਾਈਫ ਦੀ ਹੋ ਗਈ। ਹਾਂ, ਬੰਦੇ ਦੀ ਲਾਈਫ। ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਨਹੀਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਹ ਹੋਰ ਮਤਲਬ ਜਿਵੇਂ ਆਹ ਮੰਨ ਲਓ ਆਹ ਤਾਂ ਲਾਤੇ ਤੁਸੀਂ ਨਟ ਵਗੈਰਾ, ਇਹ ਲੋਹੇ ਦੇ ਹੋਣਗੇ, ਇਹ ਤਾਂ ਗਲਣਗੇ।
ਪੰਪ ਵਗੈਰਾ। ਹਾਂ, ਨਹੀਂ, ਇਹ ਵੀ ਸਟੀਲ ਦੇ ਬਈ, ਇਹ ਵੀ ਸਟੀਲ ਦੇ ਵਿੱਚ ਲਾਇਆ, ਬੋਡੀ ਸਾਰੀ ਚਾਦਰ ਸਟੀਲ ਦੇ ਵਿੱਚ ਲਾਈ ਹੈ।
ਹੂੰ
ਮਤਲਬ ਕਹਿਣ ਦਾ ਯਾਰ ਐ ਹੁੰਦਾ ਵੀ ਯਾਰ ਜਿਵੇਂ ਹੁਣ ਅਗਲੇ ਨੇ ਇੰਨੇ ਪੈਸੇ ਲਾਉਣੇ ਆ ਮੰਨ ਲਓ, ਵੀ ਇਹ ਹੁੰਦਾ ਯਾਰ ਵੀ ਚੀਜ਼ ਵਧੀਆ ਹੀ ਦੇਈ ਅਗਲੇ ਨੂੰ ਬਣਾ ਕੇ, ਗੱਲ ਕੁਝ ਵੀ ਨਹੀਂ ਹੈਗੀ, ਫਰਕ ਥੋੜਾ ਹੀ ਪੈਂਦਾ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਇਹ ਮਤਲਬ ਨਟ ਵੀ ਸਟੀਲ ਦੇ ਆ ਬਾਈ।
ਨਟ ਵਗੈਰਾ ਸਾਰੇ ਸਟੀਲ ਦੇ। ਹਾਂਜੀ
ਠੀਕ ਹੈ ਜੀ। ਤੇ ਦੋਸਤੋ ਇਹ ਹੈ ਚੀਜ਼, ਇਹ ਜਿਵੇਂ ਤੁਸੀਂ ਕਹਿ ਰਹੇ ਸੀ, ਇਹਦਾ ਜਿਹੜਾ ਸਟੀਲ ਦਾ ਟਾਈਪ ਹੈ, ਵਰਜਨ ਹੈ, ਕੁਆਲਿਟੀ ਹੈ, ਉਹ ਸਟੀਲ ਦੇ ਭਾਂਡਿਆਂ ਨਾਲੋਂ ਵੀ ਐਡਵਾਂਸ ਹੈ।
ਹਾਂਜੀ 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 ਹਾਂਜੀ। ਇਹ ਤਾਂ ਬਕਾਇਦਾ ਯਾਰ ਜੇ ਮੰਨ ਲਓ ਕਈ ਕਿਸੇ ਨੂੰ ਕੋਈ ਸ਼ੱਕ ਜਾ ਵੀ ਪੈਂਦਾ।
ਸਟੀਲ ਦੇ ਆਪਾਂ ਇਹ ਕਹਿ ਸਕਦੇ ਹਾਂ ਵੀ ਮੰਨ ਲਓ ਜੇ ਸਟੀਲ ਦੇ ਭਾਂਡੇ ਤਾਂ ਆਪਾਂ ਰੋਜ਼ ਪਾਣੀ 'ਚ ਰਹਿੰਦੇ ਆ ਹਨਾ, ਉਹ ਨਹੀਂ ਖਰਾਬ ਹੁੰਦੇ, ਇਹ ਤਾਂ ਉਹ ਤੋਂ ਵੀ ਹਾਈ ਕੁਆਲਿਟੀ ਹੈ।
ਹਾਂਜੀ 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 ਹਾਂਜੀ। ਹਾਂ, ਕਈ ਵਾਰੀ ਜੇ ਬੰਦੇ ਨੂੰ ਕਿਸੇ ਨੂੰ ਸ਼ੱਕ ਵੀ ਹੋਏ ਵੀ ਯਾਰ ਪਤਾ ਨਹੀਂ ਸਟੀਲ ਸਹੀ ਹੈ ਕਿ ਨਾ, 50 ਰੁਪਏ ਦੀ ਸ਼ੀਸ਼ੀ ਆਉਂਦੀ ਹੈ ਕੈਮੀਕਲ ਦੀ, ਆਮ ਮਿਲ ਜਾਂਦੀ ਹੈ ਕਹਿ ਕੇ, ਮੰਨ ਲਓ ਚੈੱਕ ਕਰ ਸਕਦਾ ਬੰਦਾ ਡ੍ਰੌਪ ਪਾ ਕੇ ਵੀ ਚੈੱਕ ਹੋ ਜਾਂਦਾ ਵੀ ਇਹ 304 ਗ੍ਰੇਡ ਹੀ ਸਟੀਲ ਹੈ, ਜਮਾ ਚੈੱਕ ਹੋ ਜਾਂਦਾ, ਜਮਾ ਟਰਾਂਸਪੇਰੈਂਟ ਕੰਮ ਆ ਆਪਣਾ।
ਹੂੰ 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 ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ
ਠੀਕ ਹੈ ਜੀ। ਦੋਸਤੋ, ਇਹ ਆ ਵੱਡਾ ਕੂਲਰ ਤੇ ਇਹਦੇ ਨਾਲ ਨਾਲ ਬਾਈ ਹੋਰਾਂ ਨੇ ਆਹ ਛੋਟਾ ਕੂਲਰ, ਇਹ ਜਿਵੇਂ ਦੁਕਾਨ ਵਗੈਰਾ ਦੇ ਵਿੱਚ ਯੂਜ਼, ਕਾਊਂਟਰ ਸਾਈਜ਼।
ਹਾਂਜੀ ਹਾਂਜੀ ਹਾਂਜੀ। ਇਹਦੇ ਕਈ ਕੰਮ ਨੇ ਜੀ, ਜਿਵੇਂ ਹੁਣ ਇਹ ਕਾਊਂਟਰ ਸਾਈਜ਼ ਕੂਲਰ ਹੈ, ਕਾਊਂਟਰ ਵਾਸਤੇ ਵੀ ਯੂਜ਼ ਕਰ ਸਕਦੇ ਆ, ਰਸੋਈ ਦੀ ਸੈਲਫ ਤੇ ਧਰ ਸਕਦੇ ਆ ਜੀ।
ਹੂੰ
ਜੇ ਕੋਈ ਪੈਟ ਹੈ ਘਰੇ, ਜਿਵੇਂ ਡੌਗ ਡੂਗ ਰੱਖਿਆ, ਹੋਰ ਰੱਖਿਆ, ਉੱਥੇ ਲਾ ਸਕਦੇ ਆ।
ਹੂੰ ਹੂੰ।
ਜਿਵੇਂ ਕੋਈ ਸਿੰਗਲ ਮੰਜਾ ਡਾਹ ਕੇ ਲਾਉਣਾ ਹੈ, ਜਿਵੇਂ ਬਜ਼ੁਰਗਾਂ ਨੂੰ ਲਾਉਣਾ, ਸਿੰਗਲ ਮੰਜਾ ਬਾਹਰ ਡਾਹ ਕੇ ਲਾਉਣਾ, ਉਵੇਂ ਲੱਗ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਾਫੀ ਜਗ੍ਹਾ ਤੇ ਕੰਮ ਆਉਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ
ਤੇ ਇਹ ਵੀ ਉਹੀ ਸੇਮ ਕੁਆਲਿਟੀ 'ਚ ਬਣਿਆ ਹੋਇਆ, 304 ਗ੍ਰੇਡ 'ਚ।
ਹਾਂਜੀ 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 ਹਾਂਜੀ।
ਤੇ ਇਹ ਤੇ ਇਹ ਸੇਮ ਆ ਗਏ ਜੀ ਜਿਵੇਂ ਆ?
ਇਹ ਨਹੀਂ, ਇਹ ਚੀਜ਼ ਹੋਰ ਹੈ ਵੀਰੇ। ਇਹ ਜਿਹੜੇ ਆਪਾਂ ਗੱਡੀਆਂ ਵਾਲੇ ਕੂਲਰ ਕਹਿੰਦੇ ਆ, ਦੇਖੋ ਜਿਹੜੇ ਗੱਡੀਆਂ 'ਚ ਲੱਗਦੇ, ਜਿਹੜੀਆਂ ਨੌਨ ਏਸੀ ਗੱਡੀਆਂ ਨੇਗੀਆਂ, ਟਰਾਂਸਪੋਰਟ ਵਾਲੀਆਂ ਗੱਡੀਆਂ, ਟਰਾਲੇ ਹੋ ਗਏ, ਜੇਸੀਬੀ ਹੋ ਗਈਆਂ, ਪੋਪਲਾਈਨਾਂ ਹੋ ਗਈਆਂ, ਛੋਟੇ ਹਾਥੀ ਹੋ ਗਏ, ਆਪਣੀਆਂ ਪਿਕਅਪ ਗੱਡੀਆਂ ਹੋ ਗਈਆਂ, ਸਾਰਿਆਂ ਵਾਸਤੇ ਆਪਾਂ ਕੂਲਰ ਤਿਆਰ ਕਰਦੇ ਆ।
ਅੱਛਾ ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹੂੰ
ਜਿਹੜਾ ਇਹ ਕੂਲਰ ਹੈ, ਇਹ ਕੂਲਰ ਜਿਵੇਂ ਹੁਣ ਟਰਾਲੇ ਵਾਸਤੇ, ਜਿਵੇਂ ਟਰਾਲਿਆਂ 'ਚ ਲੱਗਦੇ ਆ 24 ਵੋਲਟ ਡਬਲ ਬੈਟਰੀ, 24 ਵੋਲਟ, 12 ਵੋਲਟ, ਹਰੇਕ ਤਰ੍ਹਾਂ ਦੇ ਮੰਨ ਲਓ ਟਰਾਂਸਪੋਰਟ ਦੇ ਵਿੱਚ ਇਹ ਲੱਗ ਜਾਂਦਾ ਹੈ।
ਹੂੰ ਹੂੰ ਹੂੰ। ਠੀਕ ਹੈ ਜੀ। ਤੇ ਇਹ ਮਤਲਬ ਲੱਗ ਗਿਆ ਗੱਡੀ ਦੇ ਵਿੱਚ, ਟਰੱਕ ਦੇ ਵਿੱਚ, ਬੈਟਰੀ ਕੰਜਪਸ਼ਨ ਕਿੰਨੀ ਕੁ ਕਰੂ ਇਹ ਬੈਟਰੀ?
ਹਾਂਜੀ। ਬੈਟਰੀ ਇਹਦਾ ਐ ਹੈ ਵੀਰੇ, ਜਿਵੇਂ ਗੱਡੀ ਖੜੀ ਵੀ ਰਹੇ, ਜਿਵੇਂ ਟਰਾਲਾ ਕਈ ਕਈ ਦਿਨ ਅਨਲੋਡ ਨਹੀਂ ਹੁੰਦਾ, ਖੜਾ ਰਹਿੰਦਾ, 2-3 ਦਿਨ ਜੇ ਇਹ ਬਿਨਾਂ ਖੜੇ ਵੀ ਚਲਾਈ ਜਾਈਏ, ਚੱਲੀ ਜਾਊਗਾ ਕੂਲਰ ਇਹ।
ਹਾਂਜੀ ਹਾਂਜੀ ਹਾਂਜੀ। ਹਾਂ, ਚੱਲੀ ਜਾਊਗਾ।
ਮਤਲਬ ਜ਼ਿਆਦਾ ਕੰਜ਼ੰਪਸ਼ਨ ਨਹੀਂ ਹੈਗੀ, ਜਿਵੇਂ ਜਿਵੇਂ ਡਰਾਈਵਰ ਭਾਈ ਪੱਖਾ ਲਾ ਕੇ ਰੱਖਦੇ ਆ, ਉਨੀ ਕੁ ਕੰਜ਼ੰਪਸ਼ਨ ਹੈ ਬਸ।
ਠੀਕ ਹੈ ਜੀ। ਹਾਂ ਹਾਂ ਹਾਂ। ਉਨੀ ਕਾ।
ਪੰਪ ਦੀ ਐਕਸਟਰਾ ਥੋੜੀ ਜਿਹੀ, ਜਿਹੜਾ ਪਾਣੀ ਵਾਲਾ ਪੰਪ ਲੱਗਿਆ।
ਠੀਕ ਹੈ ਜੀ।
ਹਾਂਜੀ।
ਮਤਲਬ ਪੱਖੇ ਨਾਲੋਂ ਇਹਦੇ ਪੱਖੇ 'ਚ ਹਵਾ ਗਰਮ ਆਉਂਦੀ ਹੈ, ਹਵਾ ਠੰਡੀ ਸਿੱਟੂਗਾ।
ਇਹ ਠੰਡੀ ਕਰਕੇ ਸੱਟਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹਦੀਆਂ ਜਾਲੀਆਂ ਵਗੈਰਾ ਦੋਸਤੋ ਪਿੱਛੇ ਲੱਗੀਆਂ, ਇੱਥੋਂ ਠੰਡਕ ਲਊਗਾ ਇਹ, ਹਨਾ?
ਹਾਂਜੀ। ਇੱਥੋਂ ਆ ਸਾਰੀ ਕੂਲਿੰਗ ਕਰਦੇ, ਪੈਡ ਪਾਇਆ ਜੀ 2 ਇੰਚੀ ਮੋਟਾ, ਜਿਹੜਾ ਪੈਡ ਆਪਾਂ ਵੱਡੇ ਕੂਲਰਾਂ 'ਚ ਪਾਉਣਾ ਉਹੀ।
ਠੀਕ ਹੈ ਜੀ।
ਇੱਥੇ ਤੱਕ ਇਹਦੇ ਪਾਣੀ ਪੈਂਦਾ ਜੀ।
ਓਕੇ ਜੀ।
ਇਹ ਉੱਤੇ ਚਾਦਰ ਲਾ ਕੇ ਇਹਨੂੰ ਬੰਦ ਕਰਤਾ ਆਪਾਂ ਨੇ ਵੀ ਇਹਦਾ ਜਿਹੜਾ ਪਾਣੀ ਇਹ ਛਲਕੇ ਨਾ।
ਹਾਂ, ਠੀਕ ਹੈ ਜੀ।
ਚਲਦੀ ਗੱਡੀ 'ਚ ਕਈ ਵਾਰੀ ਨਾ ਪਾਣੀ ਦੀ ਸਮੱਸਿਆ ਦੇ ਸ਼ੀਟਾਂ ਤੇ ਪਾਣੀ ਪੈਂਦਾ, ਇਹ ਪਾਣੀ ਛਲਕਦਾ ਨਹੀਂ ਹੈਗਾ ਇਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਆਪਾਂ ਜਿਹੜਾ ਦੂਸਰਾ ਬਣਾਇਆ ਸੀ ਕੂਲਰ,
ਜਿਆਦਾ ਗਾਹ ਪਿਆ ਸੀ ਇਹਦਾ।
ਛੋਟੇ ਛੋਟੇ ਹਾਥੀ ਵਾਲਾ, ਸਭ ਤੋਂ ਵੱਧ ਵੀਡੀਓ ਚੱਲੀ ਸੀ ਇਹਦੀ।
ਹਾਂਜੀ ਹਾਂਜੀ।
ਆਹ ਦੇਖੋ, ਆਹ ਚੀਜ਼ ਬਈ, ਇਹ ਨਵੀਂ ਚੀਜ਼ ਹੈ।
ਆਹ ਕੂਲਰ ਹੈ ਜੀ ਆਹ। ਹਾਂਜੀ ਹਾਂਜੀ
ਇਹ ਜਿਹੜੇ ਕਰਦੇ ਆ ਪਿਕਅਪ ਦਾ, ਛੋਟੇ ਹਾਥੀ ਦਾ ਕੰਮ, ਹਨਾ, ਉਹਨਾਂ ਭਰਾਵਾਂ ਵਾਸਤੇ ਹੈਗਾ।
ਹਾਂਜੀ ਹਾਂਜੀ ਹਾਂਜੀ। ਹੂੰ।
ਇਹ ਵਿੱਚ ਲੱਗ ਜਾਂਦਾ ਹੈਗਾ। ਆਹ ਦੇਖੋ।
ਇਹ 4 ਇੰਚ ਮੋਟਾ ਹੈ ਜੀ ਬਸ ਸਿਰਫ।
ਠੀਕ ਹੈ।
ਇੱਥੇ ਤੱਕ ਇਹਦੇ ਪਾਣੀ ਪੈਂਦਾ ਜੀ, ਇਹਦੇ 'ਚ ਵੀ 10 ਕੁ ਲੀਟਰ ਪਾਣੀ ਪੈ ਜਾਂਦਾ ਇਹਦੇ 'ਚ।
ਅੱਛਾ ਜੀ। ਠੀਕ ਹੈ ਜੀ।
ਜਿਵੇਂ ਪਿਕਅਪ ਚਲਾਉਣਾ ਹੈ, ਛੋਟੇ ਹਾਥੀ ਚਲਾਉਣਾ ਹੈ, ਜੀਸੀਬੀ ਚਲਾਉਣਾ ਹੈ, ਸਾਰਿਆਂ ਵਾਸਤੇ ਪੂਰਾ ਵਧੀਆ ਸਿਸਟਮ ਹੈ।
ਅੱਛਾ ਜੀ।
ਮਗਰ ਪੈਡ ਲੱਗਿਆ ਆ, ਮੰਨ ਲਓ ਠੰਡੀ ਹੋਈ ਜਾਂਦੀ ਹੈ, ਇਧਰੋਂ ਠੰਡੀ ਕਰ ਕਰ ਸਿੱਟੀ ਜਾਂਦਾ ਜੀ।
ਠੀਕ ਹੈ ਜੀ।
ਇਹ 12 ਵੋਲਟ 'ਚ ਵੀ ਰੈਡੀ ਹੈ, 24 ਵੋਲਟ ਦੇ ਵਿੱਚ ਵੀ ਰੈਡੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
12 ਵੋਲਟ, 24 ਵੋਲਟ ਦੋਨੇ।
ਹਾਂਜੀ ਹਾਂਜੀ
ਤੇ ਇੱਕ ਬਈ ਹਰਜਿੰਦਰ, ਇਹ ਗੱਲ ਹੁੰਦੀ ਹੈ ਯਾਰ, ਹਨਾ, ਆਪਣੇ ਦਰਸ਼ਕ ਆਪਾਂ ਨੂੰ ਦੇਖਣਗੇ, ਬਹੁਤ ਵੀਡੀਓ ਪੈਂਦੀਆਂ ਨੇ ਐਡਵਰਟਾਈਜ਼ਮੈਂਟ ਵਾਸਤੇ, ਸੇਲ ਵਾਸਤੇ, ਤੇ ਲੋਕ ਕਹਿੰਦੇ ਵੀ 25 ਸਾਲ ਇੱਕ ਕਹਿਣ ਦੀ ਗੱਲ ਹੁੰਦੀ ਹੈ ਯਾਰ, ਕਿਵੇਂ ਯਕੀਨ ਕਰਨ ਵੀ?
ਹਾਂਜੀ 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 ਹਾਂਜੀ। ਮੈਂ ਤੁਹਾਨੂੰ ਦੱਸਦਾ ਜੀ, ਮੈਂ ਪਤਾ ਕੀ ਹੈ, ਹੁਣ ਹੋਰ ਤਾਂ ਕੋਈ ਤਰੀਕਾ ਹੈ ਨਹੀਂ।
ਹਾਂਜੀ
ਇੱਕ ਤਾਂ ਮੰਨ ਲਓ ਬੰਦੇ ਦਾ ਪੁਰਾਣਾ ਰਿਕਾਰਡ ਚੈੱਕ ਕੀਤਾ ਜਾ ਸਕਦਾ ਵੀ ਯਾਰ ਜਿਵੇਂ ਹੁਣ 6-7 ਸਾਲ ਹੋ ਗਏ ਸਾਨੂੰ ਕੂਲਰ ਬਣਾਉਂਦੇ ਨੂੰ, ਤੇ ਪੁਰਾਣਾ ਰਿਕਾਰਡ ਤੁਹਾਨੂੰ ਜਿਵੇਂ ਜਿਹੜੇ 7 ਸਾਲ ਪਹਿਲਾਂ ਕੂਲਰ ਗਏ ਆ, ਉਹਨਾਂ ਤੋਂ ਜ਼ਿਆਦਾ ਕੁਝ ਪੁੱਛਿਆ ਜਾ ਸਕਦਾ, ਜਾਂ ਕੰਪਨੀ ਦਾ ਯਾਰ ਜਿਹੜੀ ਚਾਦਰ ਹੈ ਨਾ, ਕੰਪਨੀ ਦਾ 50 ਸਾਲ ਦੀ ਚਾਦਰ ਦੀ ਗਾਰੰਟੀ ਕਹਿੰਦੀ ਹੈ।
ਹਾਂਜੀ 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 ਹਾਂਜੀ। ਹੂੰ ਹੂੰ। ਇਹਦੀ 50 ਸਾਲ ਦੀ।
ਹਾਂ, ਜਿਹੜੀ ਇਹ ਚਾਦਰ ਹੈ, ਇਹ ਇਕੱਲੀ ਆਪਣੇ ਕੂਲਰ 'ਚ ਨਹੀਂ ਨਾ ਯੂਜ਼ ਹੁੰਦੀ, ਇਹ ਮੈਨੂਫੈਕਚਰਿੰਗ ਚਾਦਰ ਹੈ।
ਹੂੰ ਹੂੰ
ਕੰਬਾਈਨਾਂ ਦੇ ਵਿੱਚ ਜਿਹੜੇ ਅੰਦਰ ਗੈਵ ਡਰਮ ਬਣਦੇ ਆ, ਉਹ ਵੀ 304 ਦੇ ਬਣਦੇ, ਮਤਲਬ ਮੈਨੂਫੈਕਚਰਿੰਗ ਵਾਸਤੇ ਯੂਜ਼ ਹੁੰਦੀ ਹੈ।
ਹੂੰ ਠੀਕ ਹੈ ਜੀ।
50 ਸਾਲ ਤੱਕ ਇਹਨੇ ਕੁਝ ਨਹੀਂ ਹੋਣਾ ਇਹਨੂੰ, 25 ਕੁ ਸਾਲ ਚੱਲ ਆਪਾਂ ਮਿਆਦ ਕਹਿ ਦਿੰਦੇ ਆ, ਪਾਣੀ 'ਚ ਰਹਿਣਾ ਤਾਂ 25 ਸਾਲ ਤੱਕ ਇਹਨੂੰ ਕੁਝ ਨਹੀਂ ਹੋਣ ਲੱਗਿਆ।
25 ਸਾਲ ਬਹੁਤ ਹੈ ਜੀ।
ਦੂਸਰਾ ਇਹਦੇ 'ਚ ਇਹਦੀ ਚੈੱਕ ਹੋ ਸਕਦਾ ਵੀ 304 ਗ੍ਰੇਡ ਸਟੀਲ ਹੈ। ਸਟੀਲ ਆਪਾਂ ਉਹ ਵੀ ਦੇਖਿਆ, ਜਿਵੇਂ ਗਰਿੱਲਾਂ ਗਰੁੱਲਾਂ ਬਾਹਰ ਘਰਾਂ 'ਚ ਲਾਉਣੇ ਆ, ਹੋਰ ਲਾਉਣੇ ਆ, 10-12 ਸਾਲ ਤਾਂ ਯਾਰ ਉਹੀ ਉਹੀ ਖੜੀਆਂ ਰਹਿੰਦੀਆਂ ਨਾ।
ਹੂੰ ਹੂੰ ਸਟੀਲ ਨੂੰ ਕੁਝ ਨਹੀਂ ਹੁੰਦਾ ਜੀ।
ਹਾਂ ਹਾਂ, ਕੁਝ ਨਹੀਂ ਹੁੰਦਾ।
ਤੇ ਠੀਕ ਹੈ ਜੀ ਦੋਸਤੋ, ਇਹ ਸੀ ਸਾਰਾ ਬਾਈ ਹੋਰਾਂ ਦਾ। ਜਿਵੇਂ ਆਹ ਦੇਖੋ, ਆਹ ਬ੍ਰਾਂਡ ਹੈ ਇਹਨਾਂ ਦਾ, ਐ ਪੈਕਿੰਗ ਹੋ ਕੇ ਆਊਗਾ BMW ਦੇ ਨਾਂ ਤੇ।
ਦੂਸਰਾ ਮੰਗਵਾ।
ਤੇ ਚੰਗਾ ਕੰਮ ਆ ਬਾਈ ਹੋਰਾਂ ਦਾ। ਤੇ ਆਹ ਮੈਨੂਫੈਕਚਰਿੰਗ ਦੇਖੋ, ਆਹ ਹੋ ਰਹੀ ਹੈਗੀ, ਆਹ ਬਾਈ ਹੋਰੀ ਕਰ ਰਹੇ ਆ ਸਾਰੀਆਂ ਚੀਜ਼ਾਂ ਬਈ। ਜਿਵੇਂ ਆਹ ਚੀਜ਼ਾਂ ਲੱਗ ਰਹੀਆਂ ਨੇ ਬਈ, ਤਾਰਾਂ ਤੂਰਾਂ ਚੰਗੀ ਕੁਆਲਿਟੀ ਹੈ ਸਾਰੀ।
ਹਾਂਜੀ, ਜਿਵੇਂ ਆ ਸੁੱਚੀ ਲੱਗ ਰਹੀ ਹੈ ਜੀ, ਤੁਸੀਂ ਲਾ ਲਓ, ਜਿਵੇਂ ਆ ਸੁੱਚ ਲਾ ਲਓ, SGI company ਦੀ ਸੁੱਚ ਹੈ ਬਾਈ।
ਅੱਛਾ,
ਆ SGI company ਮੰਨੀ ਪਰਮੰਨੀ ਹੈ, ਮੰਨ ਲਓ SGI company ਸੁੱਚ ਹੈ, ਬਕਾਇਦਾ ਕਵਰ ਲੱਗਿਆ ਸਾਰਾ ਕੁਝ। ਜਿਵੇਂ ਆ ਲੀਡ ਹੈ, ਇਹ
ਗੂਗਲ ਬੰਦਾ ਜੇ ਕੋਈ ਉਹ ਗੂਗਲ ਕਰਕੇ ਦੇਖ ਸਕਦਾ। ਸਕਦਾ।
ਜਿਵੇਂ ਮਰਜ਼ੀ ਚੈੱਕ ਕਰ ਸਕਦਾ ਵੀਰੇ। ਜਿਵੇਂ ਆ ਲੀਡ ਹੈ, ਆ ਲੀਡ ਦੀ ਕੁਆਲਿਟੀ ਜਿਵੇਂ ਮਰਜ਼ੀ ਸਰਵੋ ਦੀ ਲੀਡ ਹੈ, ਮਤਲਬ ਨਾਰਮਲ ਦਾ ਯਾਰ ਕੁਝ ਵੀ ਨਹੀਂ ਪਾਉਂਦੇ ਅਸੀਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਤਾਰ ਦੀ ਕੁਆਲਿਟੀ ਚੰਗੀ ਪਤਾ ਲੱਗ ਰਿਹਾ ਹਾਂ।
ਹਾਂ, ਤੁਸੀਂ ਦੇਖਣ 'ਚ ਹੀ ਪਤਾ ਲੱਗ ਜਾਂਦਾ ਬਾਕੀ ਬਾਈ।
ਠੀਕ ਹੈ ਜੀ।
ਹਾਂਜੀ
ਤੇ ਬਾਈ ਇਹਦੀਆਂ ਮੋਟਰਾਂ ਵਗੈਰਾ, ਜਿਹੜੀ ਆ ਮੋਟਰ ਲੱਗਦੀ ਹੈਗੀ, ਇਹ ਕਿਹੜੀ ਕੰਪਨੀ ਦੀ ਲੱਗਦੀ ਆ?
ਹਾਂਜੀ, ਇਹ ਆਪਣੀ ਆਪਦੀ ਤਿਆਰ ਕਰਵਾਈ ਹੋਈ ਮੋਟਰ ਹੈ ਵੀਰੇ। ਇਹਦੇ ਨਾਲ ਇਹ ਕੀ ਇਹ ਹੁੰਦਾ, ਜਿਵੇਂ ਆਪਾਂ ਆਪਦੇ ਹੱਥ ਥੱਲੇ ਤਿਆਰ ਕਰਾਉਣੇ ਆ ਮੋਟਰ, ਇਹ ਕਾਪਰ ਦੇ ਕੇ ਕਾਪਰ ਬਾਈਂਡਿੰਗ ਕਰਵਾ ਦਿੰਦੇ ਆ, ਮੋਟਰ ਤਿਆਰ ਕਰਵਾ ਲੈਂਦੇ ਆ।
ਅੱਛਾ, ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ
ਤੇ ਹਰਜਿੰਦਰ ਬਾਈ, ਲੋਕ ਦੇਖ ਕੇ ਦਰਸ਼ਕ ਆਪਣਾ ਹਨਾ ਫੋਨ ਕਰਨਗੇ, ਕਿੱਥੋਂ ਕਿੱਥੇ ਤੱਕ ਆਪਾਂ ਭੇਜ ਦਿੰਦੇ ਆ?
ਹਾਂਜੀ, ਆਪਾਂ ਆਲ ਇੰਡੀਆ ਡਿਲੀਵਰੀ ਕਰ ਦਿੰਦੇ ਆ ਵੀਰੇ। ਹੁਣ ਤਾਂ ਯਾਰ ਇੰਡੀਆ ਵੀ, ਹੁਣ ਤਾਂ ਬਾਹਰ ਵੀ ਡਿਲੀਵਰੀ, ਜਿਵੇਂ ਨਾ ਆ ਜਿਹੜੇ ਛੋਟੇ ਕੂਲਰ ਨੇ ਆਪਣੇ ਦੁਬਈ ਵਗੈਰਾ, ਨਿਊਜ਼ੀਲੈਂਡ ਵਗੈਰਾ, ਉਰੋਂ ਕੋਰੀਅਰ ਹੋ ਕੇ ਗਏ ਆ।
ਠੀਕ ਹੈ ਬਾਈ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਗਏ ਨੇ ਕੋਰੀਅਰ ਹੋ ਕੇ, ਇੰਡੀਆ ਤੋਂ ਬਾਹਰ ਵੀ ਭੇਜਿਆ।
ਹਾਂ ਹਾਂ, ਵਾਧੂ ਵਾਧੂ ਵਾਧੂ। NRI ਭਰਾ ਇੰਨਾ ਵਿਸ਼ਵਾਸ ਕਰਦੇ ਆ, ਫੋਨ ਮਾਰ ਦਿੰਦੇ ਆ, ਪੈਸੇ ਪਾ ਦਿੰਦੇ ਆ ਅਗਲੇ ਦੇ ਘਰੇ, ਅਗਲੇ ਦੇ ਉਰੇ, ਤੇ ਜੇ ਉੱਥੇ ਮੰਗਵਾਉਣਾ ਬਾਹਰ ਟਰਾਲੇ ਟਰੂਲੇ ਚੱਲਦੇ ਆ ਤਾਂ ਉੱਥੇ ਵੀ ਪਹੁੰਚਦਾ ਹੋ ਜਾਂਦਾ ਬਾਈ।
ਹਾਂ ਹਾਂ ਹਾਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇੱਕ ਬਾਈ ਹੋਰਾਂ ਨੇ ਹੋਰ ਸੁਵਿਧਾ ਦਿੱਤੀ ਹੋਈ ਆ, ਬਾਈ ਹਰਜਿੰਦਰ ਸਿੰਘ ਜੀ ਹੋਰਾਂ ਨੇ, ਭੱਚੂ ਮਕੈਨੀਕਲ ਵਰਕਸ ਵਾਲਿਆਂ ਨੇ। ਇਹਨਾਂ ਨੇ ਬਾਈਆਂ ਨੇ ਨਾ ਕੀ, ਜਿਵੇਂ ਤੁਸੀਂ ਕਿਸੇ ਨੂੰ ਸਰਪ੍ਰਾਈਜ਼ ਗਿਫਟ ਦੇਣਾ ਕਿਸੇ ਸੰਸਥਾ 'ਚ, ਗੁਰੂ ਘਰ 'ਚ, ਮੰਦਿਰ 'ਚ, ਕਿਤੇ ਵੀ, ਇਹ ਉੱਥੇ ਭੇਜ ਦਿੰਦੇ ਆ ਬਾਈ।
ਹਾਂਜੀ ਹਾਂਜੀ,
ਉਹ ਵੀ ਦੱਸ ਦਿਓ ਕਹਾਣੀ ਸਾਰੀ।
ਉਹ ਐਂ ਆ ਵੀਰ ਜੀ, ਜਿਵੇਂ ਮੰਨ ਲਓ ਅਗਲਾ ਬਾਹਰ ਬੈਠੇ ਨੇ, ਜਿਵੇਂ NRI ਭਰਾ ਬਹੁਤ ਉਹ ਕਰਦੇ ਆ, ਉਹ ਜਿਵੇਂ ਹੁਣ ਮੈਂ ਪਹਿਲਾਂ ਵਾਲੇ ਕਿਸੇ ਵੀ ਸ਼ਾਇਦ ਤੁਹਾਨੂੰ ਪਹਿਲਾਂ ਦੱਸਿਆ, ਜਿਵੇਂ ਬਾਈ ਮਨੁੱਖਤਾ ਦੀ ਸੇਵਾ ਵਾਲਾ ਗੁਰਪ੍ਰੀਤ ਹੈ, ਉਹਨਾਂ ਕੋਲੇ ਕਈਆਂ ਨੇ ਸੇਵਾ ਕਰਾਈ ਹੈ ਵੀ ਸਾਡਾ ਨਾਮ ਨਾ ਆਵੇ।
ਹੂੰ ਹੂੰ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਇੰਗਲੈਂਡ ਤੋਂ ਬਾਈ ਨੇ ਫੋਨ ਮਾਰਿਆ, ਉਹਨੂੰ 3 ਪੀਸ ਭੇਜਣੇ ਸੀ, ਸਾਡਾ ਨਾਮ ਨਾ ਵੀਰੇ ਆਵੇ, ਗੁਪਤ ਸੇਵਾ ਕਰਨੀ ਹੈ, ਮੇਰੇ ਕੂਲਰ ਪਹੁੰਚਦੇ ਕਰਦੇ। ਆਪਾਂ ਕੀ ਕਰਦੇ ਆ, ਆਪਾਂ ਕੂਲਰ ਭੇਜ ਕੇ ਵੀਡੀਓ ਵਗੈਰਾ ਬਣਾ ਕੇ ਸੰਸਥਾ ਦੇ ਉੱਥੇ ਤੇ ਭੇਜ ਦਿੰਦੇ ਆ ਅਗਲੇ ਨੂੰ, ਨਾ ਤਾਂ ਅਗਲੇ ਗੁਪਤ ਦਾਨ ਕਰਕੇ ਲਿਖਵਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ,
ਤੇ ਜਿਵੇਂ ਹੁਣ ਸ਼ਹੀਦਾਂ ਗੁਰਦੁਆਰੇ 6 ਪੀਸ ਕਿਸੇ ਨੇ ਮੰਗਵਾਏ ਸੀਗੇ, ਸਵਿਟਜ਼ਰਲੈਂਡ ਤੋਂ ਸੀਗਾ ਮੁੰਡਾ ਜੀ, ਐਤਕੀ ਸਾਲ ਹੀ ਆ ਹੁਣੀ ਥੋੜੇ ਦਿਨ ਪਹਿਲਾਂ 6 ਪੀਸ ਉੱਥੇ ਭੇਜੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕਾਫੀ ਮਤਲਬ ਜਿਹੜੇ ਮੰਨ ਲਓ ਬਾਹਰੋਂ ਜਿਹੜੀ ਇੱਛਾ ਹੈ ਜਿਨ੍ਹਾਂ ਨੂੰ ਸੇਵਾ ਦੀ ਜਾਂ ਆਪਦੇ ਘਰੇ ਗਿਫਟ ਦੇਣਾ ਜਾਂ ਜਿਵੇਂ ਵੀ, ਉਹ ਮੈਨੂੰ ਫੋਨ ਮਾਰਦੇ ਆਪਾਂ ਨੂੰ ਵੀ ਵੀਰੇ ਆਹ ਕੂਲਰ ਭੇਜਣੇ ਆ, ਆਪਾਂ ਭੇਜ ਦਿੰਦੇ ਆ ਜੀ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਲੋਕੇਸ਼ਨ ਬੁਢਲਾਡਾ ਸ਼ਹਿਰ ਹੈ ਜੀ, ਸ਼ਹਿਰ ਗੁਰੂ ਨਾਨਕ ਕਾਲਜ ਜਮਾ ਫੇਮਸ ਹੈ।
ਤੇ ਬਾਈ ਲੋਕੇਸ਼ਨ ਆਪਣੀ?
ਗੁਰੂ ਨਾਨਕ ਕਾਲਜ ਦੇ ਫਲਾਈਓਵਰ ਹੈ, ਫਲਾਈਓਵਰ ਦੇ ਸੱਜੇ ਹੱਥ ਹੈ। ਇੱਕ ਸਾਈਡ ਪੰਪ ਹੈ, ਇੱਕ ਸਾਈਡ ਆਪਣੀ ਫੈਕਟਰੀ ਹੈ।
ਠੀਕ ਹੈ ਜੀ,
ਗੁਰੂ ਨਾਨਕ ਕਾਲਜ ਤੋਂ 100 ਮੀਟਰ ਦੀ ਦੂਰੀ ਤੇ ਹੈ ਜਿਵੇਂ ਲਾ ਲਓ ਬਸ।
ਠੀਕ ਹੈ ਜੀ। ਬੁਢਲਾਡਾ ਸ਼ਹਿਰ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਡਿਲੀਵਰੀ ਆਲ ਇੰਡੀਆ ਚ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ
ਇਹ ਚੀਜ਼ ਯੂਨੀਕ ਚੀਜ਼ ਆ, ਹੋਰ ਕਿਤੇ ਬਹੁਤ ਘੱਟ ਬਣਦੀ ਹੈ ਤੇ ਤੁਹਾਨੂੰ ਕੋਈ ਗਾਰੰਟੀ ਨਹੀਂ ਦਿੰਦਾ ਕੂਲਰ ਦੀ ਜਿੰਨੀ ਬਾਈ ਹੋਰੀ ਦੇ ਰਹੇ ਹੈਗੇ।
ਹਾਂਜੀ
ਤੇ ਬਾਈ ਗਾਰੰਟੀ ਦੇ ਨਾਲ ਨਾਲ ਦੂਸਰੇ ਕੂਲਰ ਦੇ ਕੰਪੈਰੀਜ਼ਨ ਚ ਦਰਸ਼ਕਾਂ ਦੇ ਦਿਮਾਗ ਚ ਆਊਗਾ ਰੇਟ ਕਿੰਨਾ ਕੁ ਫਰਕ ਹੈ?
ਹਾਂਜੀ। ਰੇਟ ਆਏ ਆ ਵੀਰੇ, ਤੁਸੀਂ ਲਾ ਲਓ ਜਿਹੜਾ ਲੋਹੇ ਦਾ ਕੂਲਰ ਹੈ, ਆਮ ਪਤਾ ਹੀ ਹੈ ਸਾਰਿਆਂ ਨੂੰ ਵੈਸੇ ਤਾਂ, ਜਿਹੜਾ ਵੀ ਆਪਾਂ ਵਧੀਆ ਕੂਲਰ ਲੈਣ ਲੱਗ ਜਾਈਏ ਲੋਹੇ ਦਾ, 12 13 14 ਹਜ਼ਾਰ ਆਪਾਂ ਨਾਰਮਲ ਇੰਨੇ ਲਾ ਦਿੰਨੇ ਆ ਵੈਸੇ।
ਹੂੰ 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 ਹਾਂਜੀ ਹਾਂਜੀ।
ਚਲ ਜੇ ਥੋੜਾ ਜਿਹਾ ਹਲਕਾ ਲੈਣਾ ਤਾਂ 10 8 9 10 ਬਸ ਇੱਥੇ ਲਾ ਦਿੰਨੇ ਆ।
ਹੂੰ ਹਾਂਜੀ।
ਜਿਹੜਾ ਆਪਣਾ ਇਹ ਕੂਲਰ ਹੈ 26 18 50 ਮਾਡਲ ਹੈ, ਮੀਡੀਅਮ ਸਾਈਜ਼ ਹੈ ਇਹ 17,500 ਦਾ ਕੂਲਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਿਛਲੇ ਸਾਲ ਵੀ 17.5 ਦਾ ਹੀ ਦਿੱਤਾ ਸੀ, ਇਸ ਸਾਲ ਵੀ 17.5 ਦਾ ਹੀ ਦੇਣਾ ਆਪਾਂ, ਕੋਈ ਨਹੀਂ ਵਧਾਉਣਾ ਆਪਾਂ ਨੇ।
ਕੋਈ ਰੇਟ ਪਿਛਲੇ ਸਾਲ ਨਾਲੋਂ ਵਧੇ ਨਹੀਂ ਹੈਗੇ।
ਕਾਰਨ ਕੀ ਹੈ ਜੀ, ਪਹਿਲਾਂ ਮੈਨੂਫੈਕਚਰਿੰਗ ਥੋੜੀ ਜਿਹੀ ਘੱਟ ਸੀ, ਹੁਣ ਮੈਨੂਫੈਕਚਰਿੰਗ ਵਧਾਉਣ ਕਰਕੇ ਆਪਾਂ ਰੇਟ ਕਨਸਟੈਂਟ ਰੱਖ ਸਕਦੇ ਹਾਂ, ਕਿਉਂਕਿ ਪਿਆਰ ਜ਼ਿਆਦੇ ਹੈ, ਮੰਨ ਲਓ ਉਸ ਹਿਸਾਬ ਨਾਲ ਮੈਨੂਫੈਕਚਰਿੰਗ ਵਧਾਤੀ, ਰੇਟ ਆਪਾਂ ਕਨਸਟੈਂਟ ਰੱਖਤੇ, ਸੇਲ ਵਧ ਗਈ ਜੀ।
ਠੀਕ ਹੈ ਜੀ, ਹਾਂ ਠੀਕ ਹੈ ਜੀ। ਹੂੰ ਹਾਂ ਠੀਕ, ਮਤਲਬ ਸੇਲ ਵੱਧ ਗਈ ਤੁਹਾਡੀ, ਸੇਲ ਵੱਧ ਗਈ, ਉਸ ਹਿਸਾਬ ਨਾਲ ਤੁਸੀਂ ਰੇਟ ਵਧਾਏ ਨਹੀਂ ਕਿਉਂਕਿ।
ਰੇਟ ਵਧਾਉਣਾ ਨਹੀਂ ਹੈਗਾ ਜੀ ਆਪਾਂ। ਹਾਂ ਹਾਂ ਹਾਂ, ਸੇਮ ਰੱਖੋ।
ਠੀਕ ਹੈ ਜੀ, ਠੀਕ ਹੈ ਜੀ। ਤੇ ਬੋਲਦੀ ਆਪਾਂ ਰੇਟ ਇੱਕ ਵਾਰੀ ਤੁਸੀਂ ਇਹਦਾ ਵੱਡੇ ਕੂਲਰ ਦਾ ਜੀ।
ਹਾਂ, ਰੇਟ ਸਾਰੇ ਬੋਲੋ ਜੀ। ਇਹ 26 18 50 ਮਾਡਲ ਹੈ ਜੀ, ਇਹ 17,500 ਦਾ ਹੈ।
ਹਾਂਜੀ ਹਾਂਜੀ।
ਇੱਕ ਇਦੂ ਪਲੱਸ ਹੈ ਥੋੜਾ ਜਿਹਾ, ਜਿਵੇਂ ਇਹ 26 ਹੈ ਇਧਰੋਂ, ਉਹ ਇਧਰੋਂ 24 ਹੈ, ਇਧਰੋਂ ਵੀ 24 ਹੈ, ਉਹ ਦੋਨਾਂ ਪਾਸੇ 24 24, 50 ਉੱਚਾ ਉੱਚਾ ਇਹਦੇ ਜਿੰਨਾ ਹੀ ਹੈ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਹ 18,500 ਦਾ।
18.5 ਜੀ, ਨਾਲ ਸਟੈਂਡ ਵਗੈਰਾ ਸਾਰਾ, ਇਹ ਪਹੁੰਚ ਅਲੱਗ ਹੋਊਗੀ ਜੀ।
ਹਾਂਜੀ, ਸਟੈਂਡ ਨਾਲ ਸਭ ਕੁਝ ਨਾਲ ਹੈ। ਪਹੁੰਚ ਥੋੜੀ ਜਿਹੀ ਅਲੱਗ, ਉਹ ਡਿਸਟੈਂਸ ਦੇ ਹਿਸਾਬ ਨਾਲ ਹੈ। ਜਿਵੇਂ 30 ਕਿਲੋਮੀਟਰ ਤੇ ਮੰਗਾਉਣਾ ਤਾਂ 300, ਜੇ 100 ਕਿਲੋਮੀਟਰ ਤੇ ਮੰਗਾਉਣਾ ਤਾਂ 1000, 2 ਕਿਲੋਮੀਟਰ 200 ਕਿਲੋਮੀਟਰ ਤੇ ਮੰਗਾਉਣਾ ਤਾਂ 2000।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ ਜਿਵੇਂ ਟਰੱਕ ਵਗੈਰਾ ਟਰਾਂਸਪੋਰਟੇਸ਼ਨ ਵਾਲੀਆਂ ਗੱਡੀਆਂ ਦੇ ਵਿੱਚ ਲੱਗਣ ਵਾਲਾ ਕੂਲਰ ਆ ਗਿਆ ਨਾ, ਇਹ ਕੀ ਰੇਟ 'ਚ ਹੈ ਜੀ?
ਹਾਂਜੀ ਹਾਂਜੀ ਹਾਂਜੀ। ਇਹ 6500 ਰੁਪਏ ਦਾ ਵੀਰੇ। ਇਹ ਪਿਛਲੇ ਸਾਲ ਵੀ ਤੁਹਾਨੂੰ ਪਤਾ 6500 ਦਾ ਹੀ ਮੈਂ ਪਿਛਲੇ ਸਾਲ ਦਿੱਤਾ ਸੀ, ਇਸ ਸਾਲ ਵੀ 6500 ਦਾ ਹੀ ਦੇਣਾ ਹੈ।
6500 ਜੀ। ਠੀਕ ਹੈ ਜੀ ਸਰ।
ਹਾਂਜੀ ਹਾਂਜੀ।
ਤੇ ਇਹਦਾ ਜੀ?
ਇਹ ਵੀ 6500 ਦਾ ਜੀ।
ਇਹ ਵੀ 6500 ਦਾ, ਇਹਨਾਂ ਦੇ ਸੇਮ ਰੇਟ ਨੇ।
ਹਾਂਜੀ ਹਾਂਜੀ, ਜਮਾ ਸੇਮ ਰੇਟ। ਜਿਹੜਾ ਕਾਊਂਟਰ ਕੂਲਰ ਹੋ ਗਿਆ, 12 ਵੋਲਟ ਕੂਲਰ ਹੋ ਗਿਆ, 24 ਵੋਲਟ ਕੂਲਰ ਹੋ ਗਿਆ, ਸਾਰਿਆਂ ਦੇ 6500 ਸੇਮ ਰੇਟ।
ਹਾਂਜੀ। ਹੂੰ ਠੀਕ ਹੈ ਜੀ। ਹੁਣ ਸਭ ਤੋਂ ਆਪਣੀ ਜਿਹੜੀ ਯੂਨੀਕ ਚੀਜ਼ ਆ ਬਈ ਹਰਿੰਦਰ, ਆਹ ਚੀਜ਼ ਇਹਦਾ, ਇਹ ਵੀ 6500 ਚ ਹੈ ਜੀ।
ਹਾਂਜੀ ਹਾਂਜੀ। ਇਹਦਾ ਵੀ 6500 ਰੁਪਿਆ ਰੇਟ ਹੈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਤਿੰਨੇ ਚਾਰੇ ਜਿਹੜੇ ਛੋਟੇ ਮਾਡਲ ਨੇ, ਇਹ ਸਾਰੇ 6500 ਚ ਰੱਖੇ ਹੋਏ ਨੇ ਆਪਣੇ।
ਹੂੰ ਠੀਕ ਹੈ ਜੀ।
ਹਾਂਜੀ।
ਕੂਲਿੰਗ ਬਾਈ ਫੁੱਲ ਕਰਦਾ ਇਹ ਜਿਵੇਂ ਅੰਦਰ ਲੱਗ ਗਿਆ?
ਕੂਲਿੰਗ ਬਾਈ ਪਤਾ ਕੀ ਹੈ ਜੀ, ਜੇ ਆਪਦੇ ਮੂੰਹ ਨਾਲ ਤਾਂ ਫਿਰ ਉਹੀ ਸਾਰੇ ਹੀ ਵਧੀਆ ਕਹਿੰਦੇ ਹੁੰਦੇ ਆ, ਤੇ ਉਹ ਜਦੋਂ ਕਸਟਮਰ ਦਾ ਰਿਸਪੌਂਸ ਦੇਖਦੇ ਆ, ਚਾਅ ਚੜ ਜਾਂਦਾ ਮਨ ਨੂੰ ਯਾਰ।
ਹਾਂ, ਸਾਰੀ ਵਧੀਆ ਕਹਿੰਦੇ ਆ। ਹੂੰ ਠੀਕ ਹੈ ਜੀ।
ਹਾਂ
ਤੇ ਬਾਈ ਹੋਰੀ ਵੈਸੇ ਵੀ ਨਾ ਸਾਫ ਸੁਥਰਾ ਕੰਮ ਕਰਦੇ ਆ ਇਹ, ਕਿਉਂਕਿ ਬਾਈ ਨੇ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ ਹੋਇਆ।
ਹਾਂਜੀ ਹਾਂਜੀ।
ਅੱਜ ਤੁਸੀਂ ਦੇਖ ਸਕਦੇ ਹੋ ਆ ਸਾਰੇ ਢੇਰ ਲੱਗੇ ਪਏ ਨੇ ਤੇ ਸਿਆਲ 'ਚ ਵੀ ਬਾਈ ਦੇ ਮੈਨੂਫੈਕਚਰਿੰਗ ਹੀ ਚੱਲੀ ਗਈ ਹੈਗੀ, ਖਾਸ ਕਰਕੇ ਛੋਟੇ ਕੂਲਰਾਂ ਦੀ।
ਚੱਲੀ ਜਾਂਦਾ ਜੀ, ਆਈ ਚੱਲੀ ਜਾਂਦਾ ਜੀ। ਹੂੰ ਹੂੰ।
ਤੇ ਇਹ ਡਿਮਾਂਡ ਤਾਂ ਹੀ ਹੈ, ਬਾਈ ਹੋਰੀ ਕੁਆਲਿਟੀ ਤੇ ਕੰਮ ਕਰਦੇ ਆ ਰਹੇ ਨੇ ਪਿਛਲੇ ਕਾਫੀ ਸਾਲਾਂ ਤੋਂ।
ਤੇ ਨਾਲ ਨੰਬਰ ਦੇਵਾਂਗੇ ਦੋਸਤੋ, ਜਰੂਰ ਮੰਗਵਾਇਓ ਚੀਜ਼, ਇੱਕ ਨੰਬਰ ਚੀਜ਼ ਹੈ। ਬਾਕੀ ਇਹ ਆ ਦੂਜੇ ਕੂਲਰ ਦੇ ਪੈਸੇ ਲਾਉਂਗੇ, 3-4 ਸਾਲਾਂ ਬਾਅਦ 10 12 12 13 ਹਜ਼ਾਰ ਦਾ ਕੂਲਰ ਉਹ ਆਉਂਦਾਗਾ, ਮਤਲਬ 3-4 ਸਾਲ ਬਾਅਦ ਗਲ ਜਾਂਦਾਗਾ, ਉਸ ਤੋਂ ਬਾਅਦ ਫੇਰ ਪੈਸੇ ਲਾਓ।
ਹਾਂਜੀ, ਜ਼ੀਰੋ ਹੋ ਜਾਣਾ ਜੀ। ਹਾਂਜੀ ਹਾਂ, ਜ਼ੀਰੋ ਹੋ ਜਾਂਦਾ ਜੀ। ਮੈਂ ਦੇਖਿਆ, ਅਸੀਂ ਹਿਸਾਬ ਕੱਢ ਕੇ ਦੇਖਿਆ ਜੀ, ਜਿਵੇਂ ਉਹ 12,000 ਲਾਇਆ, ਉਹ 3 ਸਾਲਾਂ 'ਚ ਜ਼ੀਰੋ ਹੋ ਗਿਆ, 4000 ਪਰ ਈਅਰ ਪੈ ਗਿਆ, ਇੱਕ ਸਾਲ ਦਾ 4000 ਪੈ ਗਿਆ।
ਹੂੰ। ਹਾਂਜੀ। ਹੂੰ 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 ਹੂੰ।
ਤੇ ਜਿਹੜਾ ਇਹ ਹੈ, ਇਹ 17,000 ਲੱਗੂ ਮੰਨ ਲਓ, 17,000 ਲਾ ਕੇ ਮੰਨ ਲਓ, ਮੈਂ 25 ਕਹਿਣਾ ਜੀ, 10 ਸਾਲ ਹੀ ਕੱਢ ਗਿਆ, 1700 ਰੁਪਿਆ ਪਰ ਸਾਲ ਦਾ ਪਿਆ ਜੀ, ਇੱਕ ਸਾਲ ਦਾ ਸਿਰਫ 1700।
10 ਸਾਲ ਕੱਢ ਗਏ, ਪਰ ਸਾਲ ਦਾ ਪਿਆ ਜੀ।
ਉਦੋਂ ਬਾਅਦ ਨਾਲੇ ਦੇਖੋ 10-12 ਹਜ਼ਾਰ ਦਾ ਫੇਰ ਰਹਿ ਗਿਆ ਇਹ।
ਇਹ ਸਟੀਲ ਹੀ ਵਿਕ ਜੂਗਾ ਉਹਨੇ ਦਾ ਕਬਾੜ ਚ।
ਹਾਂ ਹਾਂ, ਉਹਨੇ ਦਾ ਫੇਰ ਰਹਿ ਗਿਆ ਜੀ। ਹਾਂ ਹਾਂ ਹਾਂ।
ਠੀਕ ਹੈ ਜੀ ਦੋਸਤੋ, ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਬਹੁਤ ਚੰਗਾ ਕੰਮ ਹੈ ਬਾਈ ਦਾ। ਜਿਵੇਂ ਕਹਿੰਦੇ ਹੁੰਦੇ ਆ ਸਟਾਰਟਅਪ ਆਪਾਂ ਕਹਿ ਸਕਦੇ ਆ ਨਾ, ਐਂਟਰਪ੍ਰੈਨਿਓਰਸ਼ਿਪ ਸਟਾਰਟਅਪ 'ਚ ਬਾਈ ਕੰਮ ਕਰ ਰਿਹਾ ਹੈਗਾ ਤੇ ਆਪਣਾ ਬ੍ਰਾਂਡ ਬਣਾ ਰਿਹਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਲਾਈਕ ਸ਼ੇਅਰ ਕਰਕੇ ਆਇਓ ਤੇ ਐਕਸਟਰਾ ਡਿਸਕਾਊਂਟ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੂਗਾ ਉਹਨੂੰ ਕੋਈ ਮਾੜਾ ਮੋਟਾ ਕਰ ਦਿਓ।
ਮੈਂ ਪਤਾ ਵੀਰੇ ਇਸ ਤਰ੍ਹਾਂ ਦਾ ਮੈਂ ਕਰਦਾ ਨਹੀਂ ਹੁੰਦਾ ਵੈਸੇ ਕੋਈ, ਮੈਨੂੰ ਐ ਜੇ ਹੁੰਦਾ ਵੀ ਯਾਰ ਆਪਾਂ ਜੈਨੂਅਨ ਜਿਹਾ ਆਪਾਂ ਰੱਖਦੇ ਹੁੰਦੇ ਹਾਂ।
ਹਾਂ, ਨਹੀਂ ਫੇਰ ਵੀ ਸਾਡਾ ਕਰਕੇ, ਸਾਡੇ ਚੈਨਲ ਕਰਕੇ।
ਜੇ ਆਪਾਂ ਮੰਨ ਲਓ, ਚਲੋ ਜੇ ਤੁਸੀਂ ਕਹਿੰਦੇ ਹੋ ਮੈਨੂੰ ਮੰਨ ਲਓ ਇਹ ਚੀਜ਼ਾਂ 'ਚ ਮੈਂ ਪੈਂਦਾ ਨਹੀਂ, ਫਿਰ ਵੀ ਮੰਨ ਲਓ ਜੇ ਕੋਈ ਸ਼ੇਅਰ ਕਰਕੇ ਆਉਂਦਾ, ਹੋਰ ਆਉਂਦਾ, ਤਾਂ ਆਪਾਂ 500 ਰੁਪਏ ਡਿਸਕਾਊਂਟ ਉਹਨੂੰ ਤੁਹਾਡੇ ਵੱਲੋਂ ਹੀ ਕਰ ਦਾਂਗੇ ਜੀ।
ਹਾਂ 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 ਹਾਂ। ਡਿਸਕਾਊਂਟ 500 ਦਾ ਬਾਈ ਕਰਾਤਾ ਮੈਂ, ਦੇਖੋ ਸ਼ੇਅਰ ਵੱਧ ਤੋਂ ਵੱਧ ਕਰਿਓ, ਧੱਕੇ ਨਾਲ ਕਰਾਇਆ, ਬਾਈ ਕਰਦਾ ਨਹੀਂ ਸੀ।
ਹਾਂ ਹਾਂ ਹਾਂ। ਆਪਾਂ ਉਹ ਕੰਮ ਕਰਦੇ ਨਹੀਂ, ਸੱਚੀ ਨਹੀਂ ਕਰਦੇ ਜੀ।
ਹਾਂ, ਤੇ ਧੰਨਵਾਦ ਜੀ ਦੋਸਤੋ।